ਜਿਨ੍ਹਾਂ ਦੀ ਆਪਣਾ ਇੰਸਟੀਚਿਊਟ ਹੈ ਅਭਿਮਨਿਉ ਆਈਐਸ 1999 ਦੇ ਵਿੱਚ ਖੁੱਲਿਆ ਸੀ ਤੇ ਜਿਹੜਾ ਲਗਭਗ ਹੁਣ ਤੱਕ 2500 ਤੋਂ ਪਲੱਸ ਜਿਹੜੇ ਆ ਉਹ ਅਫਸਰ ਜਿਹੜੇ ਆ ਉਹ ਬਣਾ ਚੁੱਕਾ ਹੈ ਹੁਣ ਤੱਕ ਇਹਨਾਂ ਨੇ 2500 ਤੋਂ ਪਲੱਸ ਜਿਹੜੇ ਆਫੀਸਰ ਉਹ ਬਣਾ ਚੁੱਕੇ ਨੇ ਚਾਹੇ ਉਹ ਬੱਚਾ ਨੇ ਆਈਪੀਐਸ ਕੀਤਾ ਹੋਵੇ ਚਾਹੇ ਆਈਐਸ ਤੇ ਚਾਹੇ ਪੀਐਸਸ ਕਲੀਅਰ ਕਰਕੇ ਉਹ ਚੱਲੇ ਹੋਣ ਆ ਅੱਜ ਇਹਨਾਂ ਨਾਲ ਮੈਂ ਪਿੱਛੇ ਜੇ ਮੁਲਾਕਾਤ ਕੀਤੀ ਤੇ ਮੈਂ ਕਿਹਾ ਵੀ ਅਸੀਂ ਬਾਰਡਰ ਬੈਲਟ ਤੇ ਆਉਨੇ ਆ ਤੇ ਸਾਡੀ ਥੋੜੇ ਕੁਝ ਜਿਹੜੀ ਹੈ ਉਹ ਕੁਝ ਬੱਚਿਆਂ ਦੀ ਆਰਥਿਕ ਸਥਿਤੀ ਜਿਹੜੀ ਉਹ ਠੀਕ ਨਹੀਂ ਹੈਗੀ ਤੇ ਉਹਦੇ ਵਿੱਚ ਆਪਾਂ ਤੁਸੀਂ ਸਾਡਾ ਕੀ ਯੋਗਦਾਨ ਕਰ ਸਕਦੇ ਹੋ ਕਿ ਸਾਡੇ ਬੱਚੇ ਜਿਹੜੇ ਆ ਉਹ ਪੀਸੀਐਸ ਕਰਕੇ ਤੇ ਕੋਈ ਐਸਡੀਐਮ ਬਣੇ ਕੋਈ ਡੀਐਸਪੀ ਬਣੇ ਕੋਈ ਤਹਿਸੀਲਦਾਰ ਬਣੇ ਕੋਈ ਕੋਰਪੋਰੇਟ ਸੁਸਾਇਟੀ ਦੇ ਵਿੱਚ ਇੰਸਪੈਕਟਰ ਬਣੇ ਚਾਹ ਕੋਈ ਬੀ ਡੀ ਪੀਓ ਬਣੇ ਐਵੇਂ ਨਾ ਬਹੁਤ ਸਾਰੀਆਂ ਜਿਹੜੀਆਂ ਜੌਬਸ ਹੈ ਜਿਹੜੀਆਂ ਪੀਸੀਸ ਕਰਕੇ ਕਰ ਸਕਦੇ ਤੇ ਪੀਸੀਸ ਦਾ ਇੱਕ ਬੜਾ ਵੱਡਾ ਹਊਆ ਸਾਡੇ ਇਲਾਕੇ ਚ ਬਣਾਇਆ ਗਿਆ ਜ ਸਾਡੇ ਮਤਲਬ ਉਹਨੇ ਨੋਲੇਜ ਨਹੀਂ ਹੈਗੀ ਕਿ ਬਹੁਤ ਵੱਡਾ ਕੋਰਸ ਹੁੰਦਾ ਸ਼ਾਇਦ ਕਿਤੇ ਪਤਾ ਨਹੀਂ ਕਿੰਨਾ ਕੋਕਾ ਹੁੰਦਾ ਪਤਾ ਨਹੀਂ ਕਿੰਨਾ ਲੰਮਾ ਕੋਰਸ ਹੋਊਗਾ ਕਿੰਨਾ ਖਰਚਾ ਹੋਊਗਾ ਸੋ ਉਹਦੀ ਜਾਗ ਨਾਉਣ ਦੇ ਲਈ ਅਸੀਂ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਇਹਨਾਂ ਨਾਲ ਮੈਂ ਮੁਲਾਕਾਤ ਕੀਤੀ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਿਲਕੁਲ ਖਿੜੇ ਮੱਥੇ ਇਹਨਾਂ ਨੇ ਸਵਾਗਤ ਕੀਤਾ ਕਿ ਅਸੀਂ ਤੁਹਾਡੇ ਇਲਾਕੇ ਲਈ ਤੁਹਾਡੇ ਜ਼ਿਲ੍ਹੇ ਦੇ ਲਈ ਇਹ ਉਪਰਾਲਾ ਕਰਾਂਗੇ ਕਿ ਅਸੀਂ ਪੀਐਸਐਸ ਦੀ ਜਿੰਨੀ ਵੀ ਆਨਲਾਈਨ ਤਿਆਰੀ ਜਿਹੜੀ ਆ ਕਰਾਉਨੇ ਆ ਜਿਵੇਂ ਉੱਥੇ ਪ੍ਰੋਗਰਾਮ ਚੱਲਣਗੇ ਉਹ ਸਾਰੇ ਆਨਲਾਈਨ ਇੱਥੇ ਚੱਲਣਗੇ ਤੇ ਜਿਹੜੇ ਵੀ ਇਨਕਮ ਦੇ ਹਿਸਾਬ ਨਾਲ ਜਿਨ੍ਹਾਂ ਦੀ ਆਰਥਿਕ ਸਥਿਤੀ ਕਮਜ਼ੋਰ ਆ 3 ਲੱਖ ਤੋਂ ਥੱਲੇ ਜਿਨ੍ਹਾਂ ਦੀ ਇਨਕਮ ਹੈ ਉਹ ਸਾਰੇ ਬੱਚਿਆਂ ਨੂੰ ਅਸੀਂ ਇਹ ਜਿਹੜਾ ਲਿੰਕ ਆ ਉਹ ਫ੍ਰੀ ਦੇਵਾਂਗੇ ਤੇ ਉਹ ਬੱਚੇ ਬਣ ਸਕਦੇ ਨੇ ਇਸ ਤੋਂ ਇਲਾਵਾ ਜੇ ਬਾਈ ਚਾਂਸ ਕਿਸੇ ਵੇਲੇ 100 ਮਜਬੂਰੀਆਂ ਨੇ ਕਿਸੇ ਹੋਰ ਇਨਸਾਨੀਆਂ ਵੀ ਕੋਈ ਇੱਕ ਦੋ ਬੰਦਾ ਹੋਰ ਹੈਗਾ ਭਾਵੇਂ ਉਹ ਇਨਕਮ ਇਹਦੇ ਵਿੱਚ ਕਮਜ਼ੋਰ ਨਹੀਂ ਹੈਗਾ ਬਟ ਕੋਈ ਰੇਅਰ ਚਾਂਸ ਹੈ ਦੰਦਾ ਤਾਂ ਉਹਨੂੰ ਵੀ ਮੌਕਾ ਜਿਹੜਾ ਉਹ ਦਿੱਤਾ ਜਾਊਗਾ ਇਹਦੇ ਵਿੱਚ ਤੇ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ ਉਹਦੇ ਲਈ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਤੁਸੀਂ ਵੀ ਸਾਰੇ ਆਏ ਉਹਦੇ ਲਈ ਤੁਹਾਡਾ ਸਾਰਾ ਜਿਹੜਾ ਧੰਨਵਾਦ ਕਰਦਾ ਹਾਂ ਤੇ ਜਿਹੜੀ ਆਪਾਂ ਗੱਲ ਕਰਦੇ ਹਾਂ ਉਸਾਂ ਕਿ ਬਦਲਾ ਗਲੀਆਂ ਨਾਲੀਆਂ ਤੱਕ ਹੀ ਰਹਿੰਦਾ ਹੈ ਛੱਪਣਾ ਤੱਕ ਰਹਿੰਦਾ ਹੈ ਅੱਜ ਇਹ ਵੱਡੀ ਤਸਵੀਰ ਹੈ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਨਹੀਂ ਮੈਨੂੰ ਲੱਗਦਾ ਅਜੇ ਤੱਕ ਇਦਾਂ ਹੋਇਆ ਹੋਊਗਾ ਕਿ ਕਿਸੇ ਇੰਸਟੀਚਿਊਟ ਨੇ ਆ ਕੇ ਕਿਹਾ ਹੋਵੇ ਕਿ ਅਸੀਂ ਫ੍ਰੀ ਜਿਹੜਾ ਵਾ ਉਹ ਤਿਆਰੀ ਤੁਹਾਡੇ ਬੱਚਿਆਂ ਨੂੰ ਪੀਸੀਐਸ ਦੀ ਜਿਹੜੀ ਉਹ ਕਰਾਵਾਂਗੇ ਤੇ ਜਾਂ ਕਿਸੇ ਪੋਲਿਟਿਕਲ ਪਾਰਟੀ ਨੇ ਜਾਂ ਕਿਸੇ ਐਮਐਲਏ ਨੇ ਇਦਾਂ ਜਿਹੜਾ ਉਹ ਕੀਤਾ ਹੋਵੇ ਸੋ ਤੁਸੀਂ ਵੀ ਸਾਨੂੰ ਸਾਰੇ ਅਸੀਸਾ ਦਿਓ ਤੇ ਅਸੀਂ ਬੱਚਿਆਂ ਨੂੰ ਅਫਸਰ ਬਣਾ ਕੇ ਉਹਨਾਂ ਤੋਂ ਅਸੀਸਾ ਲੈਣਾ ਚਾਹੁੰਦੇ ਹਾਂ ਕਿ ਵਾਕਈ ਜੇ ਉਹਨਾਂ ਨੇ ਸਾਨੂੰ ਚੁਣਿਆ ਤੇ ਅਸੀਂ ਉਹਨਾਂ ਲਈ ਜਿਹੜਾ ਉਹ ਸਹੀ ਕੰਮ ਕਰ ਰਹੇ ਹੈ ਇਤਿਹਾਸ ਕਰਦਾ ਕਿ ਸਾਡੇ ਜ਼ਿਲ੍ਹੇ ਦੇ ਬੱਚੇ ਜਿਹੜੇ ਉਹ ਵਾਅਦੋ ਵਾਦ ਪੜ ਕੇ ਜਿਹੜੇ ਇਹ ਜਿਹੜੇ ਮੈਂ ਪਹਿਲਾਂ ਆਫੀਸਰ ਦੱਸਿਆ ਕਿ ਬਣ ਸਕਦੇ ਨੇ ਉਹ ਬਨ ਗਏ ਤੇ ਇੱਕ ਬੜੀ ਵੱਡੀ ਗੱਲ ਹੈ ਕਿ ਜਿੱਥੇ ਬੱਚਾ ਗ੍ਰੈਜੂਏਸ਼ਨ ਕਰਦਾ ਹੈ ਤੇ ਗ੍ਰੈਜੂਏਸ਼ਨ ਕਰਨ ਦੇ ਨਾਲ ਨਾਲ ਜਦੋਂ ਆਨਲਾਈਨ ਕੋਰਸ ਕਰੇਗਾ ਤੇ ਜੇ ਉਹ 3 ਸਾਲ ਦੀ ਗ੍ਰੈਜੂਏਸ਼ਨ ਕਰਦਾ ਤਾਂ ਵੇਖੋ ਲਗਭਗ ਜੇ ਖੁੱਲਾ ਜਾਏ ਵੀ ਕਰੀਏ ਤਾਂ ਚਾ ਕੋਈ ਇੰਸਟੀਚਿਊਟ ਲੱਗ ਲੱਗੇ ਕੋਈ 6 ਮਹੀਨੇ ਟ੍ਰੇਨਿੰਗ ਕਰਾਉਂਦਾ ਹੈ ਕੋਈ ਸਾਲਚ ਕਰਾਉਂਦਾ ਹੈ ਉਹ ਲੱਗ ਹੈ ਬੱਚੇ ਤੇ ਡਿਪੈਂਡ ਆ ਪਰ ਜੇ ਮੈਂ ਕਹਿੰਨਾ ਤਿੰਨ ਵਾਰ ਵੀ ਕਰ ਲਏ ਉਦੋਂ ਤੱਕ ਉਹ ਤੇ ਗ੍ਰੈਜੂਏਸ਼ਨ ਕਰਦੇ ਆਂ ਯੋ ਪੇਪਰ ਦੇਵੇ ਤੇ ਉਹ ਬੰਦੇ ਦੇ ਜਿਹੜਾ ਆਫੀਸਰ ਬਣਦੇ ਚਾਂਸ ਬੜੇ ਹੋ ਜਾਣਗੇ ਜਦੋਂ ਕਿ ਇੱਕਦਮ ਗ੍ਰੈਜੂਏਸ਼ਨ ਕਰਕੇ ਫਿਰ ਅੱਗੇ ਸਾਲ ਵੀ ਖਰਾਬ ਹੁੰਦੇ ਕਈ ਵਾਰ ਸੋ ਉਹਨਾਂ ਨੂੰ ਵੀ ਆਪਾਂ ਜਿਹੜਾ ਕਰਾਂਗੇ ਸਾਡੇ ਵਿੱਚ ਸਾਡੇ ਡੀਓ ਸਾਹਿਬ ਸਾਰੇ ਬੇਚੇ ਨੇ ਇਹਨਾਂ ਦਾ ਵੀ ਧੰਨਵਾਦ ਕਰਦਾ ਇਹਨੇ ਸਾਡੇ ਡੀਪੀਓ ਸਾਹਿਬ ਆਏ ਨੇ ਤੇ ਅਸੀਂ ਇਹਨਾਂ ਰਾਈ ਵੀ ਬੱਚਿਆਂ ਨੂੰ ਜਿਹੜਾ ਹੋਰ ਗਾਈਡ ਕਰਨ ਦੀ ਅੱਗੇ ਕੋਸ਼ਿਸ਼ ਕਰਾਂਗੇ ਕਿ ਇਸ ਢੰਗ ਨਾਲ ਆਪਾਂ ਪੀਐਸ ਬੰਦਿਆ ਐਵੇਂ ਆਈਐਸ ਬੰਦਿਆ ਐਵੇਂ ਆਈਪੀਐਸ ਬੰਦਿਆ ਤੇ ਮਾਨ ਸਰਕਾਰ ਨੇ ਵੀ ਕਿਹਾ ਕਿ ਅਸੀਂ ਇੰਸਟੀਚਿਊਟ ਜਿਹੜੇ ਆ ਉਹ ਖੋਲਾਂਗੇ ਜਿਹੜੇ ਬੱਚਿਆਂ ਨੂੰ ਜਿਹੜੇ ਆ ਉਹਨਾਂ ਦੇ ਮੁਕਾਮ ਤੱਕ ਪਹੁੰਚਾਉਣਗੇ ਮੰਜ਼ਿਲ ਤੱਕ ਪਹੁੰਚਾਉਣਗੇ ਸੋ ਤੁਸੀਂ ਸਾਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਹ ਤੇਰੀ ਤੁਸੀਂ ਦੱਸਾਂ ਕਿ 3 ਲੱਖ ਦੇ 3 ਲੱਖ ਦੇ ਰੂਪਰੇ ਕਾ ਕਿੰਨਾ ਤਿਆਰ ਕੀਤੀ ਜਾਊਗੀ ਕੀ ਉਹ ਉਹ ਇਨਕਮ ਸਰਟੀਫਿਕੇਟ ਬਣਾਊਗਾ ਤੇ ਸੱਚੇ ਮਨ ਨਾਲ ਹੀ ਬਣਾਊਗਾ ਜੇ ਗਲਤ ਬਣਾਊਗਾ ਉਹ ਕਹਿੰਦੇ ਉਹਨੇ ਫਿਰ ਕਿਸੇ ਪਾਸੇ ਵੀ ਨਹੀਂ ਲੱਗਣਾ ਕਰੋਰੇ ਮਾਪਿਆਂ ਦਾ ਇਨਕਮ ਸਰਟੀਫਿਕੇਟ ਬਣੇਗਾ ਹਾਂ ਬਿਲਕੁਲ ਜੀ ਕਿ ਬੱਚੇ ਦਾ ਨਹੀਂ ਮਾਤਾ ਪਿਤਾ ਦਾ ਉਹਦੇ ਜੇ ਪੜ ਰਿਆ ਵਾ ਜੇ ਉਹ ਪਹਿਲਾਂ ਹੀ ਇਨੇ ਕਮਾਰਿਆ ਉਹ ਤੇ ਫਿਰ ਕਿਸੇ ਪਾਸੇ ਲੱਗ ਗਿਆ ਉਹ ਤੇਰਾ ਤੇ ਉਹਦੇ ਮਾਤਾ ਪਿਤਾ ਦਾ ਜਿਹੜਾ ਇਨਕਮ ਸਰਟੀਫਿਕੇਟ ਆਮ ਹੀ ਬਣੇ ਹੁੰਦੇ ਇਨਕਮ ਸਰਟੀਫਿਕੇਟ ਤੇ ਬੜਾ ਵੱਡਾ ਉਪਰਾਲਾ ਮੈਂ ਤੇ ਕਹਾਂ ਸਾਰਾ ਹੀ ਕਰ ਦਿਓ ਕਿਤੇ ਫਿਰ ਮੇਰੇ ਤੇ ਭਾਰ ਜ਼ਿਆਦਾ ਪੈ ਜਾਣਾ ਤੇ ਕੋਈ ਗੱਲ ਨਹੀਂ ਓੜੀ ਓੜੀ ਬਣਾ ਲਾਂਗੇ ਆਪਾਂ ਜੇ ਇੰਨਾ ਮੰਨੇ ਓੜੀ ਓੜੀ ਬਣਾਵਾਗੇ ਇਹਨਾਂ ਨੂੰ ਚਲੋ ਇੰਨਾ ਹੀ ਕਰ ਲਿਆ ਬੜੀ ਵੱਡੀ ਗੱਲ ਆ ਵੇਖੋ ਬੱਚਿਆਂ ਕੋਲੋਂ ਆਪਾਂ ਮੈਂ ਦੱਸਣਾ ਚਾਹਣਾ ਡੀਓ ਸਾਹਿਬ ਕੋਲ ਵੀ ਰਿਪੋਰਟਸ ਲਈਆਂ ਗਈਆਂ ਨੇ ਬੜੇ ਸਕੂਲਾਂ 'ਚ ਸਾਡੇ ਕੈਂਡੀਸ ਨਹੀਂ ਠੰਡੇ ਪਾਣੀ ਵਾਲੀਆਂ ਸੋ ਅਸੀਂ ਅਗਲੇ ਮਹੀਨੇ ਦੇ ਲਾਸ਼ ਤੱਕ ਇਹ ਕਲੀਅਰ ਕਰਤਾ ਵੀ ਤੁਹਾਨੂੰ ਤੁਸੀਂ ਆਪ ਚੈੱਕ ਕਰਨਾ ਹੈ ਵੀ 1.5 ਮਹੀਨੇ ਦੇ ਅੰਦਰ ਕੋਈ ਵੀ ਸਕੂਲ ਐਦਾਂ ਦਾ ਨਹੀਂ ਮਿਲੂਗਾ ਜਿੱਥੇ ਠੰਡੇ ਪਾਣੀ ਵਾਲੀ ਕੈਂਡੀ ਨਹੀਂ ਹੈਗੀ ਤੇ ਦੋ ਸਕੂਲਾਂ ਨੂੰ ਤੇ ਵੀ ਕਹਿ ਕੇ ਆਇਆ ਜਾਂਗੀਰ ਇੱਕ ਡੇਰਾ ਸਾਹਿਬ ਤੇ ਇੱਕ ਇੱਕ ਸਕੂਲ ਹੋਰ ਹੈ ਜਿੱਥੇ ਮੈਂ ਕਹਿ ਕੇ ਆ ਕਿ ਅਸੀਂ ਤੁਹਾਨੂੰ ਏਸੀ ਲਾ ਕੇ ਦਿੰਨੇ ਆ ਸੋ ਇਸ ਪਾਸੇ ਨੂੰ ਸਰਕਾਰੀ ਸਕੂਲਾਂ ਨੂੰ ਆਪਾਂ ਲੈ ਕੇ ਜਿਹੜਾ ਉਹ ਚੱਲਦੇ ਆ ਉਹਨਾਂ ਦੇ ਵਿੱਚ ਅਗਲੀ ਵਾਰ ਅਸੀਂ ਜਿਹਦੇ ਪੈਸੇ ਭੇਜ ਰਹੇ ਅਗਲੇ ਮਹੀਨੇ ਤੱਕ ਉੱਥੇ ਵੀ ਅਸੀਂ ਲੱਗਣਗੇ ਫਿਰ ਉੱਥੇ ਵੀ ਆਪਾਂ ਚੱਲਾਂਗੇ ਹੁਣ ਮੈਂ ਸਾਡੇ ਨਾਲ ਪ੍ਰਵੀਨ ਬਾਂਸਲ ਜੀ ਨੇ ਜਿਨ੍ਹਾਂ ਨੇ ਐਨਾ ਵੱਡਾ ਸਾਡੇ ਲਈ ਉਪਰਾਲਾ ਕੀਤਾ ਉਹਨਾਂ ਨੂੰ ਕਹੂੰਗਾ ਕਿ ਉਹ ਆਪਣੀ ਗੱਲ ਜੀ ਸੌਰੀ ਤੇ ਕੀ ਗੱਲ ਹੋਇਆ ਸਰ ਜਿਨ੍ਹਾਂ ਦਾ 3 ਲੱਖ ਤੋਂ ਉੱਪਰ ਆਮਦਨ ਹੈ ਜਿਹੜੇ ਕਿੰਨੀ ਵੀ ਲੱਗੇ ਜੀ ਸਰ ਉਹ ਜਾਇ ਕੋਈ ਆਪਾਂ ਅਮੈਂ ਇਹਦੇ ਤੇ ਕੋਈ ਚਰਚਾ ਨਹੀਂ ਕੀਤੀ ਮੈਨੂੰ ਨਹੀਂ ਮੈਂ ਕਦੇ ਪੁੱਛਿਆ ਵੀ ਨਹੀਂ ਇਹਨਾਂ ਨੂੰ ਮੈਨੂੰ ਪਤਾ ਨਹੀਂ ਬਾਕੀ ਕੀ ਆ ਮੈਂ ਤਾਂ ਇਸ ਪਾਸੇ ਆਇਆ ਹਾਂ ਕਿ ਜਿਹੜੇ ਨਹੀਂ ਕਰ ਸਕਦੇ ਉਹ ਜਿੱਦਾਂ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਇਹ ਸਾਲ 25 ਸਾਲਾ ਮਨਾ ਰਹੇ ਹਾਂ ਜੀ ਅਸੀਂ 25 ਸਾਲਾ ਮਨਾ ਰਹੇ ਹਾਂ ਤੇ 25 ਸਾਲਾ ਦਾ ਸੋਚ ਰਹੇ ਸੀ ਕੀ ਕਰਨਾ ਚਾਹੀਦਾ 25 ਸਾਲਾ ਤੇ ਸਿਲਵਰ ਜੁਬਲੀ ਬੜੀ ਵੱਡੀ ਗੱਲ ਹੁੰਦੀ ਹੈ ਤੇ ਮੈਂ ਵਿਚਾਰ ਲਾਇਆ ਜੀ ਰੈਦਰ ਦੈਨ ਪਪਾ ਐਵੇਂ ਫੰਕਸ਼ਨ ਕਰੀਏ ਬੜੇ ਬੜਾਈਏ ਕਰੀਏ ਉਹ ਕਰੀਏ ਤੇ ਆਪਾਂ ਬੱਚਿਆਂ ਨੂੰ ਗਿਫਟ ਦੇਈਏ ਮੈਂ ਵੀ ਪੰਜਾਬ ਤੋਂ ਬਿਲੋਂਗ ਕਰਦਾ ਹਾਂ ਤੇ ਬੰਚ ਆਇਆ ਜੀ ਸਭ ਤੋਂ ਵਧੀਆ ਗੱਲ ਸਦੀ ਬਚਾ ਨੂੰ ਹੋ ਸਕਦੀ ਹੈ ਉਹ ਹੀ ਹੋ ਸਕਦੀ ਹੈ ਕਿ ਬੱਚਾ ਨੂੰ ਇਸ ਤਰ੍ਹਾਂ ਦੀ ਅ ਇਸ ਤਰ੍ਹਾਂ ਦੀ ਲਰਨਿੰਗ ਜਦਾਵੇ ਜਿੱਤੇ ਬੱਚੇ ਖੁੱਲ ਕੇ ਟੀਆਰੀ ਕਰ ਸਕਦਾ ਹੈ ਇਹ ਸੈਟਅਪ ਜਿਹਦਾ ਨਾਮ ਤੁਸੀਂ ਸਾਬਾ ਦਾ ਕੁਆਲਟੀ ਨਾਲ ਜੁੜਿਆ ਹੋਇਆ ਤੇ ਪੀਸੀਐਸ ਦਾ ਕਿੰਨੇ ਹੀ ਹੈ ਪੰਜਾਬ ਕੋ ਗਿੰਤੀ ਨਹੀਂ ਹੈ ਤੇ ਫਿਰ ਬੰਚ ਆਇਆ ਤੇ ਅਸੀਂ ਇਹ ਸੋਚ ਰਹੇ ਸੀ ਗੱਲ ਇਹ ਤੇ ਫਿਰ ਐਮਐਲਏ ਸਾਤਾ ਇੱਕਦਮ ਅਚਾਨਕ ਹੀ ਫੋਨ ਆਇਆ ਕਿ ਜੀ ਇਹ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਇਹ ਕੱਲ ਕਰ ਰਹੇ ਹੋ ਥੋੜਾ ਦੇਖਿਆ ਸੀ ਅਸੀਂ ਤੇ ਮਾਨੂੰ ਬੜੇ ਹਰਾ ਜੇ ਹੋਏ ਮੈਂ ਕਿਹਾ ਅੱਛਾ ਮਤਲਬ ਪੋਲਿਟੀਕਲ ਲੈਵਲ ਤੇ ਵੀ ਇਹ ਸੋਚ ਹੋ ਸਕਦੀ ਹੈ ਕਿ ਆਪਾਂ ਬੱਚਾ ਨੂੰ ਐਸਾ ਅਰੇਂਜ ਕਰੀਏ ਬਿਕਾਜ਼ ਕਾਫੀ ਮਿਹਰਤ ਲੱਗਦੀ ਹੈ ਇਸ ਤੇ ਬੱਚਾ ਤਾਂ ਕਿ ਆਪਾਂ ਇਨਫੋਰਮੇਸ਼ਨ ਪਹੁੰਚਾਣੀ ਹੈ ਕਿ ਤੁਸੀਂ ਤਿਆਰੀ ਕਰੋ ਦੇਖੋ ਜੇ ਫ੍ਰੀਜ ਕੁਝ ਦੇ ਰਹਾ ਬੱਚਾ ਨੂੰ ਕਿ ਜੇ ਇਹ ਦੇ ਰਿਹਾ ਉਹ ਦੇ ਰਿਹਾ ਤਾਂ ਲੋਕ ਬਹੁਤ ਆ ਜਾਂਦੇ ਹਨ ਲੇਕਿਨ ਬੱਚਾ ਨੂੰ ਇਹ ਕਨਵਿੰਸ ਕਰਾਉਣਾ ਕਿ ਤੁਸੀਂ ਤਿਆਰੀ ਕਰੋ ਥੋੜਾ ਕਰੀਅਰ ਬਣ ਸਕਦਾ ਹੈ ਤੁਹਾਨੂੰ ਨੌਕਰੀ ਮਿਲ ਸਕਦੀ ਹੈ ਤੇ ਅੰਨੀਆਂ ਨੌਕਰੀਆਂ ਤੇ ਉਹ ਇਹਨਾਂ ਦਾ ਉਹ ਪ੍ਰੋਜੈਕਟ ਪ੍ਰਾਲਾ ਜਿਹੜਾ ਸੀਗਾ ਮੈਂ ਬੜਾ ਖੁਸ਼ ਹੋਇਆ ਫਿਰ ਮੈਂ ਚੰਡੀਗੜ੍ਹ ਨਾਲ ਮ ਤੇ ਇਹਨਾਂ ਦੀ ਜਿਹੜੀ ਪੋਜ਼ਿਟਿਵ ਅਪਰੋਚ ਹੈ ਤੇ ਜਿਹੜੀ ਪ੍ਰੋਐਕਟਿਵਨੈਸ ਦੇਖ ਕੇ ਮੈਂ ਬਹੁਤ ਹੀ ਮੋਟੀਵੇਟਿਡ ਆਪ ਹੀ ਹੋ ਗਿਆ థాంਕ ਯੂ ਕਿ ਇਸ ਤਰ੍ਹਾਂ ਜੇ ਇਹ ਨਾ ਕੰਮ ਕਰ ਸਕਦੇ ਤਾਂ ਫਿਰ ਅਸੀਂ ਤਾਂ 25 ਸਾਲ ਤੋਂ ਅਸੀਂ ਕੰਮ ਕਰ ਰਹੇ ਆਏ ਪੈਸੇ ਬਹੁਤ ਕਮਾਏ ਆ ਤੇ ਏਸੇ ਵੀ ਤੇ ਕੁਝ ਕਰ ਸਕਦੇ ਆ ਸੋਸਾਇਟੀ ਵਾਸਤੇ ਤੇ ਇਹਨਾਂ ਦੀ ਮੋਟੀਵੇਸ਼ਨ ਸੀ ਕਿ ਇਹਨਾਂ ਨੇ ਕਿਹਾ ਨਹੀਂ ਜੀ ਤੁਸੀਂ ਪਹਿਲਾਂ ਅਸੀਂ ਬੀਪੀਐਲ ਰੱਖਿਆ ਸੀ ਤੇ ਇਹਨਾਂ ਨੇ ਮੈਨੂੰ ਕੰਨਸ ਕੀਤਾ ਕਿ ਨਹੀਂ ਬੀਪੀਐਲ ਨਹੀਂ ਤੁਸੀਂ ਹੋਰ ਬਤਾਓ ਇਹਨੂੰ ਤੇ ਫਿਰ ਅਸੀਂ 3 ਲੱਖ ਕਰਤੀਏ ਕਿ ਚਲੋ ਹੋਰ ਹਨ ਕੇ ਬੱਚੇ ਕੋਈ ਗੱਲ ਨਹੀਂ ਇਹ ਇਹ ਇਸ ਤਰ੍ਹਾਂ ਇਹ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਜੀ ਕੀ ਹੈ ਕਿ ਕੋਈ ਵੀ ਜਿਹੜਾ ਕੰਪੀਟੀਟਿਵ ਇਗਜ਼ਾਮ ਹੁੰਦਾ ਹੈ ਉਹਦੇ ਵਿੱਚ ਆਪਾਂ ਜਨ ਜੀਕੇ ਪੜ੍ਹਨੀ ਹੁੰਦੀ ਹੈ ਆਪਾਂ ਮੈਥਮੈਟਿਕ ਕੁਆਂਟ ਪੜ੍ਹਨਾ ਹੁੰਦਾ ਹੈ ਲੌਜੀਕਲ ਇੰਗਲਿਸ਼ ਚਾਰ ਚੀਜ਼ਾਂ ਹੁੰਦੀਆਂ ਠੀਕ ਹੈ ਅਸੀਂ ਬੇਸਿਕਲੀ ਇਹ ਪ੍ਰੋਗਰਾਮ ਦੇ ਰਹੇ ਹਾਂ ਬੱਚਾ ਨੂੰ ਕਿ ਅਸੀਂ ਉਹਨਾਂ ਨੂੰ ਪੀਸੀਸ ਲੈਵਲ ਦੀ ਤਿਆਰੀ ਹੋ ਜੇ ਉਹ ਲਈ ਕਾ ਦੇਣੀ ਹੈ ਤੇ ਉਸ ਤਿਆਰੀ ਦੇ ਨਾਲ ਜਿਹੜਾ ਬੱਚਾ ਹੈ ਉਹ ਜਿਹੜੇ ਪੀਸੀਐਸ ਦੀ ਪੋਸਟਾਂ ਆ ਲੈ ਕਿ ਐਸਜੀਐਮ ਹੋ ਗਈ ਆਪਣੀ ਪੀਟੀਓ ਹੋ ਗਈ ਹੋਰ ਸਾਰੀਆਂ ਪੋਸਟਾਂ ਹੋ ਗਈਆਂ ਕੋਆਪਰੇਟਿਵ ਇੰਸਪੈਕਟਰ ਐਕਸਾਈਜ਼ ਇੰਸਪੈਕਟਰ ਬੈਂਕਿੰਗ ਐਸਐਸਸੀ ਕਿਸੇ ਦਾ ਵੀ ਪੇਪਰ ਦੇ ਸਕਦਾ ਬੱਚਾ ਇਹ ਸਾਡੇ ਨਾਲ ਸਾਥ ਜੁੜ ਗਿਆ ਬੱਚਾ ਤਾਂ ਉਹ ਹੋਲੀ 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 ਹਾਸਲ ਲੈਵਲ ਤੇ ਪਹੁੰਚ ਜਾਗਾ ਕਿ ਉਹ ਉਹਦੇ ਵਿੱਚ ਆਪਣਾ ਉਹ ਨੌਕਰੀ ਉਹਨੂੰ ਮਿਲ ਸਕਦੀ ਹੈ ਸਰ ਇਹ ਤਿਆਰੀ ਕਿ ਤਿਆਰੀ ਕਿਦਾਂ ਕਰਾਉਗੇ ਤੁਸੀਂ ਤਿਆਰੀ ਸਾਰੀ ਆਨਲਾਈਨ ਹੋਣੀ ਹੈ ਇਹ ਚੰਡੀਗੜ੍ਹ ਚ ਬੈਚ ਚੱਲੇਗਾ ਉਹ ਲਾਈਵ ਕਲਾਸ ਬੱਚੇ ਨੂੰ ਮਿਲੇਗੀ ਤੇ ਬੱਚਾ ਲਾਈਵ ਕਲਾਸ ਤੋਂ ਬਾਅਦ ਉਹ ਰਿਕਾਰਡਡ ਵੀ ਰਿਕਾਰਡਿੰਗ ਵੀ ਸੁਣ ਸਕਦਾ ਹੈ ਲਾਈਵ ਕਲਾਸ ਦੀ ਟਾਈਮਿੰਗ ਕਿੰਨੀ ਹੋਏਗੀ ਜਦੋਂ ਬੱਚੇ ਨੂੰ ਸਟਾਰਟ ਡੈਚ ਕਰਵਾਇਆ ਜਾਂਦਾ ਹੈ ਟਾਈਮਿੰਗ 3 ਘੰਟੇ ਦੀ ਕਲਾਸ ਹੈ ਜੀ ਸਰ ਇਹ ਲਿੰਕ ਸ਼ੇਅਰ ਕਰੋਗੇ ਕੀ ਲਿੰਕ ਸ਼ੇਅਰ ਹੋਏਗਾ ਬੱਚੇ ਨੂੰ ਮੈਸੇਜ ਜਾਏਗਾ ਬੱਚੇ ਨੂੰ ਮੇਲ ਜਾਏਗੀ ਕਿ ਹਾਂ ਇਹ ਕਲਾਸ ਵੜੀ 11 ਵਜੇ ਹੈ ਇੱਕ ਬੱਚੇ ਦੀ ਕਮਿਊਨਿਟੀ ਬਣ ਜਾਏਗੀ ਤੇ ਕਮਿਊਨਿਟੀ ਵਿੱਚ ਬੱਚਾ ਐਡ ਹੋ ਜਾਏਗਾ ਡੇਲੀ ਉਸ WhatsApp ਕਮਿਊਨਿਟੀ ਵਿੱਚ ਅਸੀਂ ਲਿੰਕ ਦਵਾਂਗੇ ਲੈਕਚਰ ਦਾ ਤਾਂ ਕਿ ਬੱਚੇ ਨੂੰ ਕੋਈ ਐਸਰਾ ਨਾ ਹੋਵੇ ਕਿ ਲੈਕਚਰ ਨਹੀਂ ਹੋ ਪੜਿਆ ਮਲੇ ਲੇਟੈਸਟ ਟੈਕਨੋਲੋਜੀ ਲਾਈਵ ਕਲਾਸ ਲਈ ਕਿ ਇਹਨਾਂ ਡਾਟਾ ਵੀ ਨਹੀਂ ਖਰਚਦੇ। ਲਾਈਵ ਦਾ ਅਪਲਾਈ ਕਿਦਾਂ ਕਰੇਗਾ? ਪਹੁੰਚ ਕਿਦਾਂ ਕਰੇ ਜਿਹੜਾ ਅਸੀਂ ਇਹਦੇ ਕਰਨੀ ਆ ਪਹੁੰਚ ਕਿਦਾਂ ਕਰਨਾ? ਮੈਂ ਸਮਝਣਗੀ। ਤੇ ਆਪਣਾ ਇਹ ਸਾਰਾ ਪ੍ਰੋਗਰਾਮ ਹੈ ਪੂਰਾ ਜਿਹੜਾ ਅਸੀਂ ਬੱਚਿਆਂ ਨੂੰ ਦੇ ਦੇ। ਜੇ ਸਰ 3 ਲੱਖ ਤੋਂ ਉੱਪਰ ਜਿਹਦੀ ਮਤਲਬ ਇਨਕਮ ਆਦੀਏ ਮਾਤਾ ਪਿਤਾ ਦੀ ਉਹਨੂੰ ਕੀ ਚਾਰजेस ਦਿੱਤੇ ਜਾਵੇ? ਦੇਖੋ ਜੀ ਹੋਤਾ ਇਹ ਸੋਚਿਆ ਨਹੀਂ ਅਜੇ ਕੁਝ ਹੋਤਾ ਐਮਐਲਏ ਸਾਹਿਬ ਜੋ ਕਹਿਣਗੇ ਫਿਰ ਉਹਨਾਂ ਦਾ ਹੁਕਮ ਹੋਏਗਾ ਉਹਨਾਂ ਨੇ। ਸਰ ਕੋਈ ਏਜ ਕੋਈ ਪ੍ਰਸਿੱਧ ਕੀਤੀ ਕੀ ਹੈ ਕਿਸੇ ਏਜ ਵਿੱਚ ਸਟੂਡੈਂਟਸ ਵੀ ਇਹ ਸਾਰਾ ਇਹ ਸਟੂਡੈਂਟਸ ਵਾਸਤੇ ਜਿਹੜਾ ਕੰਪੀਟੀਟਿਵ ਐ ਅਨ ਕੋਲ ਸਟੂਡੈਂਟਲੀ ਓਨਲੀ ਜਾਂ ਕੋਈ ਕੋਈ ਹੋਰ ਵੀ ਬਾਰੂ ਵੀ ਕੋਲਜ ਸਟੂਡੈਂਟਸ ਕਰ ਸਕਦੇ ਆ ਕੋਲਜ ਜਿਹੜੇ ਆਪਣੇ ਗ੍ਰੈਜੂਏਟ ਹੋ ਗਏ ਉਹ ਵੀ ਕਰ ਸਕਦੇ ਆ ਪੋਸਟ ਗ੍ਰੈਜੂਏਟ ਵੀ ਕਰ ਸਕਦੇ ਆ ਤੇ ਜਿਹੜੇ ਕੋਲਜ ਸਟੂਡੈਂਟਸ ਨੇ ਉਹ ਦਾ ਆਪਣਾ ਗ੍ਰੈਜੂਏਸ਼ਨ ਦੇ ਕੋਰਸਿਸ ਵੀ ਨਾਲ ਨਾਲ ਕਰेंगे ਮੈਂ ਸ਼੍ਰੀ ਗੁਰਿੰਦਰ ਸਿੰਘ ਪਾਲਿਸਟਾਨ ਹਾਂ ਹਲਾਪਾ ਬੱਚੇ ਨੂੰ ਨਾਲ ਰਿਕਾਰਡਿੰਗ ਬੱਚੇ ਨੂੰ ਅਵੇਲੇਬਲ ਹੈ ਉਹ ਜਿਹੜੇ ਨਹੀਂ ਵੀ ਲਾਈਵ ਸੁਣ ਪਾਇਆ ਉਹ ਰਾਤ ਨੂੰ ਸੁਣ ਲੈ ਘਰ ਬੈਠ ਕੇ ਜੀ ਜੀ ਸਹੀ ਹੈ ਕਿ ਹਮੇਸ਼ਾ ਹੈ ਬਈ ਤਾਂ ਇਹ ਕਿਰੇ ਦਾ ਉਹਦੇ ਕੇ ਸੰਬੰਧ ਆ ਇੰਸਟਾਗ੍ਰਾਮ ਆ ਦੇਖੋ ਇਹਦੇ ਵਿੱਚ ਜਿੱਦਾਂ ਆਪਾਂ ਰੱਖਿਆ ਕਿ ਇਨਕਮ ਸਰਟੀਫਿਕੇਟ ਦੇ ਤਹਿਤ ਹੀ ਆ ਤੇ ਜਿੱਦਾਂ ਸਾਡੇ ਪਿੰਡਾਂ ਦੇ ਮੋਢਵਾਰਾਂ ਜਿਹੜੇ ਸਾਡੇ ਹਲਕਾ ਕਨੂਰ ਸਾਹਿਬ ਨਾਲ ਸੰਬੰਧਤ ਆ ਉਹ ਸਾਡੇ ਸਰਪੰਚਾਂ ਨੂੰ ਮਿਲ ਲੈਣ ਉਹ ਤੋਂ ਜਦੋਂ ਸਾਡੀ ਕੋਈ ਨਿਕਮਾ ਸਾਡੀ ਕੈਡ ਜਿਹੜਾ ਵੈਰੀਫਾਈ ਹੋ ਜਾਊਗੀ ਠੀਕ ਹੈ ਗੱਲ ਸਹੀ ਹੈ ਜਿਹਦੀ ਵਾਕਿਆ ਨਿਕਮ ਘਟਾ ਉਹ ਤੋਂ ਬਾਅਦ ਅਸੀਂ ਲਿੰਕ ਨੂੰ ਸ਼ੇਅਰ ਕਰ ਦਾਂਗੇ ਵੇਤੇ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਆਪਣੀ ਜਣੀ ਉਹ ਕਰਵਾ ਸਕਦੇ ਹੋ ਤੇ ਜਿਹੜੇ ਆਪਣੇ ਬਾਕੀ ਤਿੰਨ ਹਲਕਿਆਂ ਦੇ ਹੈਗੇ ਨੇ ਉਹ ਵੀ ਮੈਂ ਐਮਐਲਏ ਸਾਹਿਬ ਤੇ ਆਪਣੇ ਲਾਲਜੀਤ ਕੁਲਰ ਮਿਨਿਸਟਰ ਸਾਹਿਬ ਨਾਲ ਗੱਲ ਕਰ ਲਾਂਗਾ ਉਹ ਉਧਰ ਕਰ ਲੈਣਗੇ ਤੇ ਨਹੀਂ ਤੇ ਕਦੇ ਵੀ ਉਹ ਸਾਡੇ ਆਫਿਸ ਆ ਸਕਦੇ ਆ ਤੇ ਆਪਾਂ ਜਿਹੜਾ ਵਾ ਉਹਨਾਂ ਨੂੰ ਉਹ ਲਿੰਕ ਜਿਹੜਾ ਵਾ ਉਹ ਪ੍ਰੋਵਾਈਡ ਕਰਵਾਵਾ ਕਿਉਂਕਿ ਇਹਨਾਂ ਦਾ ਕੇਸ ਸੀ ਕਿ ਉਹ ਮੈਂ ਤਾਂ ਕਹਿ ਸੀ ਓਪਨ ਕਰਦੇ ਹੋ ਪਰ ਇਹ ਕਹਿੰਦੇ ਸੀ ਕਿ ਓਪਨ ਕਰਕੇ ਫਿਰ ਸਾਡੇ ਤੇ ਬਹੁਤ ਭਾਰ ਵੱਧਾ ਹੈ ਅਸੀਂ ਇੰਨਾ ਹੀ ਕਰ ਸਕਦੇ ਆ ਕਿ ਫਿਰ ਉਹਦੇ ਚ ਪਤਾ ਨਹੀਂ ਲੱਗਣਾ ਦੂਜਾ ਕੌਣ ਆ ਗਿਆ ਐਵੇਂ ਤੇ ਥੋੜਾ ਜਿਹਾ ਫਿਰ ਇਸ ਕਰਕੇ ਥੋੜਾ ਜਿਹਾ ਨੂੰ ਇਸ ਚੀਜ਼ ਦੇ ਵਿੱਚ ਕਰਨਾ ਪਿਆ ਪਰ ਚਲੋ ਮੇਰੇ ਕਹਿੰਦਾ ਮਤਲਬ ਇਹ ਹੈ ਅੱਜ ਕਿੰਨੇ ਅਫਸਰ ਬਾਨੇ ਕਿੰਨੇ ਨਹੀਂ ਬਾਨੇ ਉਹ ਆਪਣੀ ਜਗ੍ਹਾ ਹੈ ਕਿੰਨੇ ਪੜਨਾ ਕਿੰਨੇ ਨਹੀਂ ਪੜਨਾ ਉਹ ਆਪਣੀ ਜਗ੍ਹਾ ਹੈ ਪਰ ਅੱਜ ਅਸੀਂ ਜਿਹੜੀ ਜਾਗ ਲਾ ਚੱਲੇ ਆ ਇਸ ਜ਼ਿਲ੍ਹੇ ਦੇ ਵਿੱਚ ਕਿ ਵਾਕਿਆ ਹੀ ਅਸੀਂ ਉਧਰ ਨੂੰ ਆਪਣੇ ਬੱਚਿਆਂ ਨੂੰ ਤੋਰ ਰਹੇ ਆ ਅੱਜ ਉਹ ਪੀਸਸ ਤੋਂ ਜਦੋਂ ਜਾਊਗਾ ਇੱਕ ਪੜਾਪਾਰ ਕਰੂ ਉਹਨੂੰ ਬਾਅਦ ਚਾਪੇ ਲੱਗਣਾ ਕਿ ਯਾਰ ਮੇਰੇ ਕੋ ਉਮਰ ਹੈ ਗਈ ਆ ਮੈਂ ਆਈਐਸਐਲ ਬਣਾ ਸੋ ਉਹ ਅੱਗੇ ਨੂੰ ਵਧੇਗਾ ਸੋ ਉਹਨੂੰ ਅੱਜ ਜਦੋਂ ਆਪਾਂ ਗਿਆ ਵੀ ਇਸ ਤੋਂ ਬਾਅਦ ਕਿੰਨਾ ਅਗਲੇ ਦੀ ਕਿੰਨੀ ਫੀਸ ਹੈ ਤੇ ਮੰਮੀ ਨੇ ਕਦੇ ਗਿਆ ਤੇ ਮੈਂ ਵੀ ਤੁਹਾਨੂੰ ਕਹਾਂ ਉਹ ਇੰਨੇ ਹੈ ਹਨਾ ਮੈਨੂੰ ਵੀ ਨਹੀਂ ਪਤਾ ਸੋ ਇਹ ਇੱਥੇ ਅਗਲੇ ਬੰਨੇ ਅੱਗੇ ਗੱਲ ਤਾਂ ਚੱਲੀ ਚੱਲ ਪਈ ਨਾ ਅੱਗੇ ਗੱਲ ਤੇ ਇਹ ਆਪਾਂ ਉਹਦੇ ਤੇ ਜੰਲਾਂਗੇ ਸੋ ਜਿਹੜਾ ਇਹ ਹਮੇਸ਼ਾ ਰਹਿੰਦਾ ਕਿ ਗਲੀਆਂ ਨਾਲੀਆਂ ਤੋਂ ਹਟ ਕੇ ਕੀ ਕਰਾਂਗੇ ਉਹ ਆ ਜਾ ਪਾਇਆ ਕੀਤਾ ਤੇ ਆਉਣ ਵਾਲੇ ਸਮੇਂ ਝੜਕਾ ਖਡੂਰ ਸਾਹਿਬ ਦੇ ਵਿੱਚ ਹਰ ਚੌਥੇ ਤੋਂ ਪੰਜਵੇਂ ਦਿਨ ਤੁਹਾਨੂੰ ਇੱਕ ਵੱਖਰੀ ਵਿਲੱਖਣ ਐਕਟੀਵਿਟੀ ਜਿਹੜੀ ਮੇਰੇ ਲੋਕਾਂ ਲਈ ਮਿਲੂਗੀ ਹੁੰਦਾ ਕੀ ਹੈ ਅਖੀਰ ਚ ਆਪਣੀ ਗੱਲ ਰੱਖਦਾ ਹਰੇਕ ਪੋਲੀਟਿਕਲ ਬੰਦੇ ਦੇ ਆਲੇ ਦੁਆਲੇ 100 ਬੰਦੇ ਦਾ ਘੇਰਾ ਹੁੰਦਾ ਹੈ ਉਹੀ ਕੰਮ ਲੈ ਕੇ ਆਉਂਦੇ ਆ ਉਹੀ ਕੰਮ ਕਰਾਉਂਦੇ ਆ ਉਹੀ ਮਗਰੋਂ ਆ ਕੇ ਨਾਰਾਜ਼ ਹੁੰਦੇ ਆ ਪਰ ਬਟਨ ਦੱਬਣ ਵਾਲੇ ਜਿਹੜੇ ਲੋਕ ਆ ਉਹ ਲੱਖਾਂ ਹੁੰਦੇ ਆ ਉਹਨਾਂ ਤੱਕ ਸਹੂਲਤਾਂ ਹੀ ਨਹੀਂ ਜਾਂਦੀਆਂ ਇਹ ਕਾ ਜੋ ਸਹੂਲਤ ਕੀਤੀ ਹੈ ਕਿ ਬਟਨ ਦੱਬਣ ਵਾਲਿਆਂ ਨੂੰ ਵੀ ਜਾਵੇ ਚਾਹੋ ਘਰੇ ਬੈਠੇ ਨੇ ਕਿ ਹਾਂ ਸਾਡਾ ਬੱਚਾ ਜਿਹੜਾ ਉਹ ਪੀਸੀਸ ਬਣ ਸਕਦਾ ਹੈ ਸਕੂਲਾਂ ਚ ਕੈਂਡੀਆ ਦੇਣੀਆਂ ਸ਼ੁਰੂ ਕੀਤੀਆਂ ਤੇ ਸਾਰੇ ਬਟਨ ਦੰਪੜਾਲੇ ਦੇ ਬੱਚਿਆਂ ਨੂੰ ਵੀ ਜਾਵੇ ਕਿ ਜੀਐਮਐਲ ਬਣਾਇਆ ਕੇਸੀ ਲੋਨ ਸ਼ੁਰੂ ਕੀਤੇ ਨੇ ਉਸ ਪਾਸੇ ਨੂੰ ਚੱਲੇ ਸੋ ਆਪਾਂ ਹਮੇਸ਼ਾ ਮੇਰੇ ਮਾਇੰਡ ਚ ਰਹੂਗਾ ਖਿਰਚ ਦੱਸਣਾ ਚਾਹਣਾ ਕਿ ਮੈਂ ਵੱਧ ਤੋਂ ਵੱਧ ਉਹ ਪ੍ਰੋਗਰਾਮ ਲੈ ਕੇ ਆਵਾਂ ਕਿ ਜਿਹੜਾ 100 ਬੰਦਾ ਮੇਰੇ ਕੋਲ ਆਉਂਦਾ ਉਹਨੂੰ ਛੱਡ ਕੇ ਬਾਕੀ ਜਿਹੜੇ ਫਜ਼ਾਰਾ ਲੋਕਾਂ ਨੇ ਬਣਨ ਦਾ ਬਕੇ ਐਮ ਐਲ ਏ ਬਣਾਇਆ ਉਹਨਾਂ ਤੱਕ ਵੱਧ ਤੋਂ ਵੱਧ ਸੋਦਾ ਕੋਈ ਨਹੀਂ ਕੋਈ ਗਿੰਦੀ ਵੀ ਰੱਖੀ ਆ ਕਿ 1000 ਬੱਚਾ ਜਾਂ 2000 ਬੱਚਾ ਜਾਂ 500 ਬੱਚਾ ਵਿੱਚ ਮਾਰਸਪੀਟ ਕਰੀ ਉਹ ਚੈਪੈਸਟ ਵੀ ਕੋਈ ਹੈ ਨਹੀਂ ਆਉਂਦੇ ਸੁਖਣਾ ਕੋਈ ਗੱਲ ਨਹੀਂ ਮੈਂ ਗੱਲ ਇਹ ਕੀਤੀ ਸੀ ਖੁੱਲੀ ਮੈਂ ਕਿਹਾ ਵੀ ਬਾਕੀ ਜੇ 3 ਲੱਖ ਕਰ ਲੱਗੇ ਜੇ ਤੇ ਫਿਰ ਉਹ ਇਹ ਨਾਲ ਕਿ ਉਹ ਵੀ ਇੰਨੇ ਹੀ ਆਉਣਗੇ ਇੰਨੇ ਆਉਣਗੇ ਬਸ ਸਾਡੇ ਲਈ ਬੜੀ ਸਿਰਦਰਦੀ ਪੈ ਜਾਣੀ ਕਿਉਂਕਿ ਉਹਦਾ ਕਾਰਨ ਇਹ ਹੈ ਕਿ ਬਾਅਦ ਸ਼ਫਾਰਸ਼ੀ ਕੰਮ ਨਹੀਂ ਮੈਂ ਕਰਨਾ ਚਾਹੁੰਦਾ ਕਿ ਇਹਨੂੰ ਰੱਖ ਲੋ ਆਪਾਂ ਇੱਕ ਕੰਮ ਕਰਦੇ ਕਰਦੇ ਹੋਰ ਉਚੋਲ ਜੀ ਸੋ ਇਹਨਾਂ ਨੇ ਵੱਡਾ ਦੇ ਤੇ ਕੋਈ ਗੱਲ ਨਹੀਂ ਜਿੰਨੇ ਆਉਂਦੇ 1000 ਆਉਂਦੇ 2000 ਆਉਂਦਾ ਆਉਂਦੇ ਕੱਦਤ ਨਹੀਂ ਕਹੀ ਜਾਂਦਾ ਜੀ ਬਾਬਾ ਜੀ ਫਿਰ ਤਿੰਨ ਵੀ ਕਰ ਦਿੰਦੇ ਆ ਆਉਂਦੇ ਹੋ ਕੋਈ ਗੱਲ ਨਹੀਂ ਤੁਸੀਂ ਖਰੋ ਜੀ ਸਾਹਿਬ ਇਹ ਕਿਹੜਾ ਕਿਹੜਾ ਜਿਲ੍ਹਾ ਕੀ ਪੂਰੇ ਕਰਨ ਦਾ ਜਿਲ੍ਹੇ ਲਈ ਇਹ ਹਲਕਾ ਖਡੂਰ ਸਾਹਿਬ ਲਈ ਵੀ ਆ ਤੇ ਪੂਰੇ ਤਰਨਤਾਰਨ ਜਿਲ੍ਹੇ ਲਈ ਵੀ ਆ ਤੇ ਆਪਾਂ ਕਿਉਂਕਿ ਆਪਣਾ ਡਿਸਟ੍ਰਿਕਟ ਆ ਉਹ ਇੱਥੇ ਮੈਂ ਪੱਖਪਾਤ ਨਹੀਂ ਕਰਨਾ ਚਾਹੁੰਦਾ ਕਿ ਜੇ ਲੈ ਆਂ ਤਾਂ ਇਕੱਲੇ ਮੇਰੇ ਬਣ ਜਾਣ ਤੇ ਸਾਰੇ ਜਿਲ੍ਹਾ ਜਿਲ੍ਹਾ ਆਪਣਾ ਗੁਰੂ ਦਾ ਜੀ ਧਰਤੀ ਆਏ ਤੇ ਆਪਾਂ ਸਾਰੇ ਲਈ ਆ ਅਵਲ ਸਭ ਸਹਿਯੋਗੀ ਸਾਥੀਆਂ ਲਈ ਧੰਨਵਾਦ ਦੇ ਰੂਪ ਚ ਕੀਤਾ ਜਾਉਂਦਾ ਹੈ। ਅ ਸਭ ਤੋਂ ਪਹਿਲਾਂ ਦੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਆਏ ਹੋ। ਤੁਸੀਂ ਇਹ ਸਾਡੀ ਪੋਜ਼ਿਟਿਵ ਸੋਚ ਨੂੰ ਹੋਰ ਅੱਗੇ ਲੈ ਕੇ ਜਾਣ ਲਈ ਅੱਜ ਆਪਰਾਲਾ ਕੀਤਾ। ਸਭ ਤੋਂ ਵੱਡਾ ਤੁਹਾਡਾ ਧੰਨਵਾਦ ਹੈ। ਸਾਡੇ ਡੀਯੂ ਸਾਹਿਬ ਤੇ ਡੀਪੀਆਰਓ ਸਾਹਿਬ ਤੇ ਸਾਡੇ ਖਾਲਸਾ ਕਾਲਜ ਤੋਂ ਜਿਹੜੇ ਸਾਥੀ ਆਏ ਨੇ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਕਿ ਉਹ ਅ ਅੱਗੇ ਆਪਣੇ ਬੱਚਿਆਂ ਵਿੱਚ ਜਾ ਕੇ ਦੱਸਣਗੇ ਕਿ ਤੁਸੀਂ ਕਰ ਰਹੇ ਹੋ। ਇਹਨਾਂ ਨਾਲ ਵੀ ਅਸੀਂ ਹੁਣ ਇਸ ਤੋਂ ਬਾਅਦ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਹੋ ਲਾਵਾਂਗੇ ਤੇ ਮੈਂ ਪ੍ਰਵੀਨ ਬਾਂਸਲ ਜੀ ਜਿਹੜੇ 1999 ਤੋਂ ਅਫੀਸਰ ਬਣਾਉਂਦੇ ਆਏ ਆ ਤੇ 2500 ਤੋਂ ਪਲੱਸ ਨੇ ਅਫੀਸਰ ਬਣਾਏ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੱਕ ਨਵਾਂ ਉਪਰਾਲਾ ਇੱਕ ਨਵੀਂ ਪਹਿਲ ਸਾਡੇ ਇਲਾਕੇ ਨੂੰ ਜਿਹੜੀ ਦਿੱਤੀ ਹੈ ਤੇ ਸਾਡੇ ਜਿੰਨੇ ਵੀ ਇੱਥੋਂ ਅਫੀਸਰ ਪੜ ਕੇ ਬਣ ਗਏ ਉਹ ਹਮੇਸ਼ਾ ਤੁਹਾਡੇ ਰਿਣੀ ਰਹਿਣਗੇ ਜੀ ਸਾਹਿਬ ਜੀ ਆਪੀ ਸਵਾਲ ਕਿਸੇ ਟਾਈਮ ਦੇ ਪਰਿਵਾਰ ਚ ਦੋ ਬੱਚੇ ਕਰਨਾ ਚਾਹੁੰਦੇ ਹੁਣ ਉਹਦੇ ਲਈ ਕੋਈ ਜਦੋਂ ਜਦੋਂ ਹੈ ਹੀ 3 ਲੱਖ ਤੋਂ ਥੱਲੇ ਆ ਤੇ ਹੁਣ ਆਪਾਂ ਇੱਕ ਦਾ ਨਹੀਂ ਨਹੀਂ ਆਉਂਦੇ ਤੁਸੀਂ ਆਪਾਂ ਹੱਕ ਨਹੀਂ ਮਾਰਨਾ ਕਿਸੇ ਦਾ ਠੀਕ ਹੈ ਜੀ ਜੀ ਪ੍ਰੈਸ ਦਾ ਧੰਨਵਾਦ ਕੀਤਾ ਪ੍ਰੈਸ ਤੁਹਾਡਾ ਧੰਨਵਾਦ ਤਾਂ ਕਰੂਗੀ ਜੇ ਡੀਪੀ ਰੰਗ ਤੋਂ ਬਦਲਾ ਲਓ ਬਿਲਕੁਲ ਜੀ ਇਹ ਵਾਲੀ ਛੋੜੋ ਜੇ ਆਪਾਂ ਦੇ ਆਪਾਂ ਇਸ ਜੀ ਨੂੰ ਇਹ ਆਪਣਾ ਪਰਿਵਾਰ ਦਾ ਮਸਲਾ ਬਹਿਗੀ ਕਰਦੇ ਇਹਨੂੰ ਆਪਾਂ ਪਬਲਿਕ ਚ ਕੋਟਵੀਂ ਬੜੀ ਪਈ ਆ ਤੁਹਾਡੇ ਐਮਐਲ ਨੇ ਇੰਨਾ ਕੁੱਟਿਆ ਲੱਖਾਂ ਲੱਖਾਂ ਪਈਆਂ ਆ ਦੇ ਪੱਤਰਕਰ ਮੇਰੇ ਵੱਲੋਂ ਕਦੇ ਕੋਈ ਇਦਾਂ ਦੀ ਮੁਸ਼ਕਲ ਆਈ ਤੇ ਮੈਂ ਉਹਦਾ ਹਾਂ ਤੇ ਆਪਾਂ ਫਿਰ ਵੀ ਹਮੇਸ਼ਾ ਬਹਿ ਕੇ ਮੈਂ ਤੁਹਾਡੇ ਨਾਲ ਹ ਜਿੱਥੇ ਵੀ ਤੁਹਾਨੂੰ ਕੋਈ ਸਪੋਰਟ ਦੀ ਲੋੜ ਹੈ ਜੋ ਮੇਰੇ ਧਿਆਨ ਚ ਲੈ ਹੋਗੇ ਆਪਾਂ ਕਰਾਂਗੇ ਐਮਐਲਏ ਪਾਸ ਦੇ ਜਿਹੜੇ ਸਮਰਥਕ ਹੈ ਕਹਿੰਦੇ 2 ਸਾਲ ਸਾਡੇ ਪਏ ਨੇ ਚੀਕਾ ਮਰਵਾਦਾਂਗੇ ਪ੍ਰੈਸ ਦੀਆਂ ਮੈਂ ਤਾਂ ਉਹ ਚੀਜ਼ਾਂ